ਮੈਂ ਲੈਕਚਰਰ ਬਲਵਿੰਦਰ ਸਿੰਘ। ਅੱਜ ਦੇਖਿਆ ਕਿ ਇੱਕ ਮਾਤਾ ਜਸਪਾਲ ਕੌਰ ਇੰਸਾਂ, ਉਹਨਾਂ ਦਾ ਸਰੀਰ ਦਾਨ ਹੋਇਆ। ਸਾਨੂੰ ਬਹੁਤ ਵਧੀਆ ਲੱਗਾ ਕਿ ਅਜਿਹੇ ਕੰਮ ਦੁਨੀਆ ਦੇ ਵਿੱਚ ਬਹੁਤ ਘੱਟ ਹੁੰਦੇ ਆ, ਪਰ ਡੇਰਾ ਸੱਚਾ ਸੌਦਾ ਦੇ ਜਿਹੜੇ ਸੇਵਾਦਾਰ ਆ, ਇਹ ਬਹੁਤ ਮਹਾਨ ਕੰਮ ਕਰਦੇ ਆ। ਇਹ ਹੋਰ ਵੀ ਬਹੁਤ ਸਾਰੇ ਮਹਾਨ ਕੰਮ ਕਰਦੇ ਆ, ਜਿਸ ਤਰ੍ਹਾਂ ਮਕਾਨ ਬਣਾ ਕੇ ਦੇਣਾ ਲੋੜਵੰਦਾਂ ਨੂੰ, ਰਾਸ਼ਨ ਵੰਡਣਾ, ਜਿਹੜੇ ਬੇਸਹਾਰਾ ਉਹਨਾਂ ਨੂੰ ਸਹਾਰਾ ਦੇਣਾ, ਗਰੀਬ ਬੱਚਿਆਂ ਦੀਆਂ ਸ਼ਾਦੀਆਂ ਕਰਵਾਉਣੀਆਂ ਤੇ ਹੋਰ ਵੀ ਅਨੇਕਾਂ ਕੰਮ ਇਹ ਕਰ ਰਹੇ ਆ। ਤੇ ਸਮਾਜ ਦੇ ਵਿੱਚ ਭਾਵੇਂ ਕੋਈ ਕੁਛ ਵੀ ਆਖੀ ਜਾਵੇ, ਪਰ ਇਹਨਾਂ ਦਾ ਇੱਕ ਅਨੋਖਾ ਹੀ ਆ ਜਿਹੜਾ ਯੋਗਦਾਨ ਆ ਦੁਨੀਆ ਦੇ ਵਿੱਚ।
ਚਲੋ।
ਮੋਗਾ ਦੇ ਵਿੱਚ ਹੋਰ ਵੀ ਬਹੁਤ ਸਾਰੇ ਸਰੀਰਦਾਨ ਹੋਏ ਆ। ਇਹ ਸਰੀਰਦਾਨ ਇਸ ਤਰ੍ਹਾਂ ਨਹੀਂ ਵੀ ਇਸ ਪਰਿਵਾਰ ਨੂੰ ਜਾਂ ਡੇਰੇ ਨੂੰ ਕੋਈ ਉਹਦਾ ਫਾਇਦਾ ਹੋਊਗਾ, ਪੂਰੀ ਦੁਨੀਆ ਨੂੰ ਉਹਦਾ ਫਾਇਦਾ ਹੁੰਦਾ ਹੈ। ਜਿਸ ਤਰ੍ਹਾਂ 15 ਅਗਸਤ ਤੇ ਇਹ ਪ੍ਰੇਮੀ ਭੈਣ ਭਾਈ ਪੌਦੇ ਲਾਉਂਦੇ ਆ ਤੇ ਜਿਸ ਤਰ੍ਹਾਂ ਅੱਜ ਹੁਣ ਗਰਮੀ ਬਹੁਤ ਹੋ ਰਹੀ ਆ, ਉਹ ਗਲੋਬਲ ਵਾਰਮਿੰਗ ਦਾ ਕਾਰਨ ਹੈ, ਕਿਉਂਕਿ ਪੌਦਿਆਂ ਦੀ ਕਟਾਈ ਬਹੁਤ ਹੋ ਰਹੀ ਹੈ। ਪਰ ਇਹ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਆ, ਇਹ ਲੱਖਾਂ ਦੀ ਤਾਦਾਦ ਦੇ ਵਿੱਚ ਬੂਟੇ ਲਾਉਂਦੇ ਆ। ਸੋ ਜਿੱਥੇ ਅਜਿਹੇ ਮਹਾਨ ਕੰਮ ਕਰਦੇ ਆ, ਜਾਂਦਿਆਂ ਜਾਂਦਿਆਂ ਆਪਣਾ ਸਰੀਰ ਵੀ ਦਾਨ ਕਰ ਜਾਂਦੇ ਆ, ਜਿਹਦੇ ਨਾਲ ਮੈਡੀਕਲ ਦੇ ਬੱਚੇ ਆ, ਉਹ ਉਹਦੇ ਤੇ ਚੰਗੀ ਰਿਸਰਚ ਕਰਦੇ, ਜਿਹਦੇ ਨਾਲ ਬਿਮਾਰੀਆਂ ਦਾ ਪਤਾ ਲੱਗਦਾ। ਕਿਉਂਕਿ ਜਾਨਵਰਾਂ ਤੇ ਡਾਕਟਰ ਸਾਹਿਬਾਨਾਂ ਦੇ ਅਨੁਸਾਰ ਵੀ ਪੂਰੇ ਰਿਜ਼ਲਟ ਆ ਜਿਹੜੇ ਬਹੁਤੇ ਉਹ ਨਹੀਂ ਅੱਛੇ ਨਿਕਲਦੇ ਸੀ, ਤੇ ਜਿਹੜੇ ਬਾਡੀ ਡੋਨੇਟ ਹੁੰਦੀ ਆ, ਉਹਦੇ ਜਿਹੜੇ ਰਿਜ਼ਲਟ ਆ 100% ਹੁੰਦੇ ਆ। ਡਾਕਟਰ ਸਾਹਿਬਾਨਾਂ ਤੋਂ ਇਹ ਵੀ ਸੁਣਿਆ ਵੀ ਇੱਕ ਸਰੀਰ ਹੈ, ਉਹ 100 ਸਾਲ ਤੱਕ ਰੱਖਿਆ ਜਾ ਸਕਦਾ ਹੈ। ਡੈੱਡ ਹੋਇਆ ਸਰੀਰ, ਉਹਨੂੰ 100 ਸਾਲ ਤੱਕ ਸੁਰੱਖਿਅਤ ਰੱਖਿਆ ਜਾ ਸਕਦਾ, ਜਿਹਦੇ ਵਿੱਚ ਲੱਖਾਂ ਸਟੂਡੈਂਟ ਆ ਜਿਹੜੇ ਉਹ ਰਿਸਰਚ ਕਰ ਸਕਦੇ ਆ। ਸੋ ਇਹ ਡਾਕਟਰਾਂ ਦੇ ਦੱਸਣ ਅਨੁਸਾਰ, ਸੋ ਅਜਿਹੇ ਮਹਾਨ ਕੰਮ ਕਰਨੇ ਬਹੁਤ ਵਧੀਆ ਗੱਲ ਹੈ, ਪੂਰੇ ਸਮਾਜ ਨੂੰ ਸੇਧ ਲੈਣੀ ਚਾਹੀਦੀ ਹੈ। ਮੋਗਾ ਦੇ ਵਿੱਚ ਹੋਰ ਵੀ ਬਹੁਤ ਸਰੀਰ ਦਾਨ ਹੋਏ ਆ, ਜੋ ਸਾਨੂੰ ਵੱਖ-ਵੱਖ ਥਾਵਾਂ ਤੋਂ ਪਤਾ ਲੱਗਾ। ਤੇ ਮੈਂ ਉਹਨਾਂ ਪ੍ਰੇਮੀਆਂ ਨੂੰ, ਉਹਨਾਂ ਭੈਣ ਭਾਈਆਂ ਨੂੰ ਜੋ ਡੇਰੇ ਦੇ ਨਾਲ ਜੁੜੇ ਜਾਂ ਨਹੀਂ ਵੀ ਜੁੜੇ, ਜਿਹੜੇ ਸਰੀਰ ਦਾਨ ਕਰਦੇ, ਉਹਨਾਂ ਨੂੰ ਨਮਨ ਕਰਦਾ ਕਿ ਇਸ ਦੇ ਵਿੱਚ ਆਪਾਂ ਵੱਧ ਤੋਂ ਵੱਧ ਯੋਗਦਾਨ ਪਾਈਏ, ਕਿਉਂਕਿ ਜਾਣਾ ਤਾਂ ਸਾਰਿਆਂ ਨੇ, ਸਰੀਰ ਸੜ ਕੇ ਸੁਆਹ ਹੋ ਜਾਣਾ। ਤੇ ਜਾਂਦਿਆਂ ਜਾਂਦਿਆਂ ਤੁਸੀਂ ਮਹਾਨ ਸੇਵਾ ਕਰ ਜਾਂਦੇ। ਇਹ ਗੁਰੂ ਸਾਹਿਬਾਨਾਂ ਦੇ ਜੋ ਪਵਿੱਤਰ ਵਚਨ ਆ, ਆਪਾਂ ਉਹਨਾਂ ਦੇ ਵਿੱਚ ਆ ਜਾਂਦੇ ਕਿ ਵਿੱਚ ਦੁਨੀਆ ਸੇਵ ਕਮਾਈ ਆ, ਤਾਂ ਦਰਗਾਹ ਸੁੱਖ ਪਾਈ ਆ। ਇਹ ਜਦੋਂ ਡੈੱਡ ਬੋਡੀ ਕੋਈ ਵੀ ਸਰੀਰ ਦਾਨ ਹੋਇਆ ਹੁੰਦਾ, ਉਹਦੇ ਤੇ ਰਿਸਰਚ ਹੁੰਦੀ ਹੈ ਵੀ ਅਕਸਰ ਕਾਰਨ ਕੀ ਸੀ ਬਿਮਾਰੀ ਦਾ। ਸੋ ਇਹ ਇੰਨੇ ਮਹਾਨ ਕੰਮ ਕਰਨੇ, ਇਹ ਪ੍ਰਮਾਤਮਾ ਦੀ ਕਿਰਪਾ ਹੁੰਦੀ ਉਸ ਇਨਸਾਨ ਤੇ ਕਿ ਜਿਉਂਦੇ ਜੀ ਉਹ ਇੰਨੇ ਮਹਾਨ ਕੰਮ।
ਅਮਰ ਰਹੇ, ਅਮਰ ਰਹੇ।
ਮਹਾਨ ਸ਼ਰੀਰਦਾਨੀ ਜਸਪਾਲ ਕੌਰ ਇੰਸਾਂ।
ਅਮਰ ਰਹੇ, ਅਮਰ ਰਹੇ।
ਮਹਾਨ ਸ਼ਰੀਰਦਾਨੀ ਜਸਪਾਲ ਕੌਰ ਇੰਸਾਂ।
ਅਮਰ ਰਹੇ, ਅਮਰ ਰਹੇ।
ਮਹਾਨ ਸ਼ਰੀਰਦਾਨੀ ਜਸਪਾਲ ਕੌਰ ਇੰਸਾਂ।
ਅਮਰ ਰਹੇ, ਅਮਰ ਰਹੇ।
ਮਹਾਨ ਸ਼ਰੀਰਦਾਨੀ ਜਸਪਾਲ ਕੌਰ ਇੰਸਾਂ।
ਅਮਰ ਰਹੇ, ਅਮਰ ਰਹੇ।
ਮਹਾਨ ਸ਼ਰੀਰਦਾਨੀ ਜਸਪਾਲ ਕੌਰ ਇੰਸਾਂ।
ਅਮਰ ਰਹੇ, ਅਮਰ ਰਹੇ। ਜਬ
ਮੈਡੀਕਲ ਖੋਜਾਂ ਵਾਸਤੇ ਦਾਨ ਕਰ ਦਿੱਤਾ ਜਾਵੇ। ਇਹਨਾਂ ਨੇ ਪਹਿਲਾਂ ਡੇਰਾ ਸੱਚਾ ਸੌਦਾ ਸਰਸਾ ਦਰਬਾਰ ਦੇ ਵਿੱਚ ਜਾ ਕੇ ਇੱਕ ਫਾਰਮ ਭਰਿਆ, ਪਰਿਵਾਰ ਨੂੰ ਦੱਸ ਦਿੱਤਾ ਕਿ ਮੇਰੇ ਆਖਰੀ ਸਮੇਂ ਤੋਂ ਬਾਅਦ ਮੇਰਾ ਸਰੀਰ ਮੈਡੀਕਲ ਖੋਜਾਂ ਵਾਸਤੇ ਦਾਨ ਕੀਤਾ ਜਾਵੇ। ਸੋ ਅੱਜ ਇਹਨਾਂ ਦੇ ਪਰਿਵਾਰ ਵੱਲੋਂ, ਇਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਬਲਾਕ ਕਮੇਟੀ
ਥੋੜਾ ਥੋੜਾ ਪਿੱਛੇ ਹੋ ਜਾਓ, ਥੋੜਾ
ਮਹਾਨ ਸ਼ਰੀਰਦਾਨੀ ਜਸਪਾਲ ਕੌਰ ਇੰਸਾਂ। ਅਮਰ ਰਹੇ, ਅਮਰ ਰਹੇ। ਮਹਾਨ ਸ਼ਰੀਰਦਾਨੀ ਜਸਪਾਲ ਕੌਰ ਇੰਸਾਂ।
ਅਮਰ ਰਹੇ, ਅਮਰ ਰਹੇ।
ਮਹਾਨ ਸ਼ਰੀਰਦਾਨੀ ਜਸਪਾਲ ਕੌਰ ਇੰਸਾਂ।
ਅਮਰ ਰਹੇ, ਅਮਰ ਰਹੇ।
ਮਹਾਨ ਸ਼ਰੀਰਦਾਨੀ ਜਸਪਾਲ ਕੌਰ ਇੰਸਾਂ।
ਅਮਰ ਰਹੇ, ਅਮਰ ਰਹੇ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।